ਕਰਨ ਲੱਗਿਆ ਵਾ ਆਪਣਾ cycle select.
Happy happy happy.
Gursahib ਦਾ ਪੀਜ਼ਾ ਤਿਆਰ ਹੋਣ ਲੱਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਜਾਣਾ ਹੈ ਮਾਰਕੀਟ ਵਿੱਚ, ਅੱਜ ਕਰਨੀ ਹੈ ਸ਼ਾਪਿੰਗ। ਨਾਲੇ ਅੱਜ ਭੂਆ ਜੀ ਦੇ ਵੀ ਜਾਊਂਗੀ। ਅੱਜ ਮੈਂ ਥੋੜਾ ਗਲਾ ਖਰਾਬ ਹੋਇਆ ਥਾ, ਇਸ ਲਈ ਮੇਰੀ ਆਵਾਜ਼ ਬੈਠੀ ਹੋਈ ਹੈ।
ਅੱਜ ਗੁਰਸਾਹਿਬ ਸਿੰਘ ਦਾ ਹੋਇਆ ਵਾ ਗਲਾ ਖਰਾਬ। ਅਸੀਂ ਆਏ ਹੋਏ ਸੀਗੇ ਮਾਰਕੀਟ, ਨਾਲੇ ਤੁਹਾਨੂੰ ਨਾਲ ਦੀ ਨਾਲ ਵੀਡੀਓ ਕਰਦੇ ਹਾਂ ਸ਼ੂਟ। ਗੁਰਸਾਹਿਬ ਸਿੰਘ ਨੂੰ ਕਰਾਉਂਦੇ ਆ ਸ਼ਾਪਿੰਗ, ਨਾਲੇ ਗੁਰਸਾਹਿਬ ਜੀ ਦੀ ਭੂਆ ਜੀ ਨੂੰ ਵੀ ਮਿਲਣ ਜਾਣਾ ਬਾਅਦ ਚ, ਉੱਥੇ ਜਾਂਦੇ ਆਪਾਂ। ਇੱਥੇ ਸਾਰਾ ਜਿਵੇਂ ਆਪਣਾ ਜਿਮ ਵਾਲਾ ਸਮਾਨ ਹੈ ਮਾਰਕੀਟ 'ਚ, ਜਿਹੜਾ ਵੀ ਲੈਣਾ ਤੁਸੀਂ ਲੈ ਸਕਦੇ ਆ। ਜਿਮ ਵਾਲਾ, ਸਾਰੀ ਸਪੋਰਟਸ ਵਾਲੇ ਸਮਾਨ ਸਾਰਾ ਕੁਝ ਮਿਲਦਾ ਇੱਥੇ। ਆ ਸਾਈਕਲ ਲੱਗੇ ਹੋਏ ਆ ਇੱਧਰ ਵੀ, ਹੈਲਮਟ ਵਗੈਰਾ ਬੱਚਿਆਂ ਦੇ, ਛੋਟਿਆਂ ਦੇ ਵੀ, ਵੱਡਿਆਂ ਦੇ ਵੀ ਸਾਈਕਲ। ਗੁਰਸਾਹਿਬ ਕਰ ਪਸੰਦ।
ਮੈਂ ਆ ਲੈ ਲਓ।
ਗੁਰਸਾਹਿਬ ਸਿੰਘ ਕਰਨ ਲੱਗਿਆ ਵਾ ਆਪਣਾ cycle select. ਤੁਸੀਂ ਵੀ ਕਰ ਦਿਓ ਹੈਲਪ ਮਾੜੀ ਮੋਟੀ ਇਹਦੀ।
ਗਾਇਸ, ਆ ਕਿਆ ਕਿਆ ਲੱਗਿਆ ਹੋਇਆ ਲਾਈਟ।
ਕਿਹੜਾ ਠੀਕ? ਇਹ ਛੋਟਾ ਲੱਗਦਾ ਹਨਾ?
ਲਾਈਟਾਂ ਵੀ ਲੱਗੀਆਂ ਹੋਈਆਂ।
ਥੋੜਾ ਜਿਹਾ ਵੱਡਾ ਲੈ ਗੁਰਸਾਹਿਬ।
ਅੱਡਾ ਕੁ ਠੀਕ, ਅੱਡਾ ਕੁ ਠੀਕ ਹੈ, ਮੇਰੇ ਪੈਰ ਵੀ ਪੂਰੇ ਪੂਰੇ ਆਉਂਦੇ ਆ।
ਜਿਵੇਂ ਥੋੜਾ ਜਿਹਾ ਹੋਰ ਵੱਡਾ, ਜਿਵੇਂ ਇਹ ਆ ਹਨਾ।
ਪਾਪਾ, ਅੱਡਾ ਕੁ ਸਹੀ ਹੈ ਨਾ।
ਆ ਦੇਖੋ, ਛੋਟੇ ਬੱਚਿਆਂ ਦੇ ਵੀ ਲੱਗੇ ਹੋਏ ਸਾਈਕਲ। ਇੱਧਰ ਆ ਦੇਖੋ, ਬਿਲਕੁਲ ਛੋਟੇ ਬੱਚਿਆਂ ਦੇ। ਇੱਧਰ ਦੇਖੋ ਹੈਲਮਟ ਵਗੈਰਾ ਸੇਫਟੀ ਲਈ।
Bene, grazie per l'accoglienza, grazie per l'accoglienza, grazie.
ਆਪਣੇ ਦੇਖੋ ਇੰਡੀਆ ਸਾਈਕਲ, ਇੱਥੇ ਦੇਖੋ ਪ੍ਰਾਈਸ ਸਾਈਕਲਾਂ ਦੇ ਕਿੰਨੇ ਕਿੰਨੇ ਯੂਰੋ ਦੇ ਲੱਗੇ ਹੋਏ ਆ, ਦੇਖ ਲਓ। ਇਹ 239 ਯੂਰੋ ਦਾ ਲੱਗਿਆ ਵਾ। ਗੁਰਸਾਹਿਬ ਸਾਈਕਲ ਕਰਨ ਲੱਗਿਆ ਵਾ ਟਰਾਈ ਚਲਾ ਕੇ, ਕਿਹੜਾ ਠੀਕ ਲੱਗਦਾ।
I like guys light ਰਾਤ ਵਾਸਤੇ। ਆ ਦੇਖੋ ਘੰਟੀ ਬਈ, ਬੂਟ ਸਾਰਾ ਕੁਝ ਹੈ। ਆ ਦੇਖੋ ਭੱਜ।
ਗੁਰਸਾਹਿਬ, ਕਿਹੜਾ ਲਿਆ ਸਾਈਕਲ?
ਵਾਈਟ ਕਲਰ।
ਇਹ ਪਸੰਦ ਆਇਆ ਹੈ? ਹੁਣ ਦੇਖ ਲੈ। ਵਧੀਆ।
Quando questo più
Qua più veloce, più lento.
ਆ ਇੱਥੇ più veloce ਆ, ਤੇਜ਼ ਘੁੰਮੂਗਾ।
Esatto.
Gear ਆਓ ਗੇਅਰ।
Allora, qui c'hai una carta Decathlon? Un account nostro?
No.
Ok.
No, no, non te conto.
Pronto?
ਉਹਨਾਂ ਨੇ ਇੰਸ਼ੋਰੈਂਸ ਵੀ ਕਰਾਤੀ ਸਾਈਕਲ ਦੀ, ਹੈ ਨਾ?
ਹੁਣ ਟੁੱਟੀ ਨਹੀਂ ਇਹਦਾ ਪੈਰ ਨਹੀਂ, ਸਾਈਕਲ ਪੈਂਚਰ ਹੋਇਆ ਫ੍ਰੀ ਚ।
ਫ੍ਰੀ ਚ ਬਦਲ ਹੋ ਜਾਣਾ ਹੈ ਨਾ।
ਕਦੇ ਟੁੱਟੂਗਾ, 2 ਸਾਲ ਵਾਸਤੇ ਗਾਰੰਟੀ ਹੈ, ਕਦੇ ਕੁਝ ਵੀ ਟੁੱਟਦਾ ਫ੍ਰੀ ਚ ਕਰਕੇ ਦੇਣਗੇ।
ਵਧੀਆ, ਫਿਰ ਤਾਂ ਤੈਨੂੰ ਮੌਜਾਂ ਹੈ, ਪਰ ਧਿਆਨ ਨਾਲ ਚਲਾਉਣਾ, ਐਵੇਂ ਨਹੀਂ ਤੋੜਨੀ।
Da pagare online di 6 Euro 4, 5. Serve una carta di credito non prepagata.
Happy happy happy.
Battery ਵਾਲੇ ਲੱਗੇ ਹੋਏ ਆ ਸਾਈਕਲ, ਵਿੱਚੇ ਦੂਜੇ ਆ ਵੱਡਿਆਂ ਵਾਲੇ। ਗੁਰਸਾਹਿਬ ਹੁਣ ਸਿਲੈਕਟ ਕਰਨ ਲੱਗਿਆ, ਫੁੱਟਬਾਲ ਲੈਣੀਆਂ ਨੇ ਨਵੀਂ ਖੇਡਣ ਨੂੰ। ਪਹਿਲਾਂ ਵਾਲੀ ਤੋੜਤੀ ਨੇ, ਹੁਣ ਨਵੀਂ ਫੁੱਟਬਾਲ ਲੈਣੀ ਹੈ। ਹੈਂ ਗੁਰਸਾਹਿਬ, ਕਿਹੜੀ ਲੈਣੀ ਆ? ਦੇਖ, ਸਿਲੈਕਟ ਕਰ।
ਦੇਖ, ਵਧੀਆ ਜੀ, ਹਲਕੀ ਜੀ ਪਾਈ ਜੀ।
ਹਲਕੀ ਜੀ।
ਇਹ ਜੀਆਂ ਗੰਦੀਆਂ ਜਿਹੀਆਂ ਹੁੰਦੀਆਂ ਨੇ।
ਹੂੰ।
ਆ 9 ਯੂਰੋ ਦੀ ਆ।
ਚੈੱਕ ਕਰ, ਬਹੁਤੀ ਭਾਰੀ ਵੀ ਨਾ ਲਈ। ਨੇ ਤਾਂ ਆਪਣਾ ਕਰ ਲਈ ਸ਼ਾਪਿੰਗ, ਆਉਂਦੇ ਨੇ ਫੁੱਟਬਾਲ ਖਰੀਦੀ ਆ।
ਆ ਲਈ ਬਾਲ ਦੇ ਆ ਤੇ ਖੇਲ ਕੇ ਦਿਖਾਓ। ਵਧੀਆ ਚੀਜ਼ ਤੂੰ ਲੋ ਤੂੰ ਪੂਰੀ ਉਛਲਦੀ ਆ। ਦੇਖੋ ਬਾਕਸ
ਇੱਥੇ ਸਾਰਾ ਜਿਮ ਦਾ ਲੱਗਿਆ ਵਾ ਸਮਾਨ, ਮਸ਼ੀਨਾਂ।
ਬਾਕਸ
ਗੁਰਸਾਹਿਬ ਫੁੱਟਬਾਲਰ ਤਾਂ ਬਣਿਆ ਹੋਇਆ, ਹੁਣ ਬਾਕਸਰ ਵੀ ਬਣ ਗਿਆ ਇਹ।
ਬਾਕਸ ਹੈ ਗਾਇਸ, ਸਾਰੀ ਬਾਕਸਿੰਗ ਕਰਦਾ ਵਧੀਆ ਬਹੁਤ ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ, ਚੱਲ ਦੇਖ।
ਉਹ ਮੇਰੇ ਮੰਮਾ ਨੇ ਕਰ ਰਹੇ ਆ ਬੂਟ ਪਸੰਦ। ਦੇਖੋ ਕਿੰਨਾ ਸੋਹਣਾ ਕਲਰ ਹੈ ਇਹਨਾਂ ਦਾ, ਬਲੂ ਰੰਗ ਦਾ, ਸਕਾਈ ਬਲੂ। ਦੇਖੋ ਕਿੰਨੇ ਸੋਹਣੇ ਲੱਗ ਰਹੇ ਆ।
ਇਹ ਠੀਕ ਆ ਨਾ? ਇਹ ਕਰ ਲੈਣੀ ਸਿਲੈਕਟ।
ਵਧੀਆ।
ਕਲਰ ਵੀ ਮੈਨੂੰ ਵਧੀਆ ਲੱਗਿਆ।
ਦੇਖੋ ਕਿੰਨਾ ਘੈਂਟ ਆ। ਮੇਰੀ ਬਾਲ ਵੀ ਦੇਖੋ ਕਿੰਨੀ ਘੈਂਟ, ਮੈਚਿੰਗ ਕਰ ਰਹੇ ਆ ਦੋਨੇ।
ਬੂਟਾਂ ਦੀ ਚੁਆਇਸ ਕਰਨੀ ਬੜੀ ਔਖੀ ਹੋਈ ਹੈ, ਗੁਰਸਾਹਿਬ ਨੇ ਕਰਾਈਆਂ ਚੁਆਇਸ।
ਬਹੁਤ ਵਧੀਆ ਲੱਗ ਰਹੇ ਆ। ਗਾਇਸ, ਮੰਮਾ ਦੇਖ ਸਕਦੇ ਆ, ਹੋਰ ਬੂਟ ਪਸੰਦ ਕਰ ਰਹੇ ਆ। ਹੋਰ ਪੈਣਾ ਤਾਂ ਆਹ ਕਰ ਹੀ ਚੁੱਕੇ ਆ ਬਲੂ ਵਾਲੇ, ਇੱਕ ਹੋਰ ਐਡੀਡਾਸ ਦੇ।
ਦੇਖਦੀ ਹਾਂ ਜੇ ਸੈੱਟ, ਵੈਸੇ ਤਾਂ ਮੈਨੂੰ ਠੀਕ ਲੱਗਦੇ ਆ ਪਾਉਣ ਤੇ।
ਠੀਕ ਲੱਗਦੇ ਆ ਪਾਪਾ ਤੁਹਾਨੂੰ?
ਅੱਜ ਮੇਰੀ ਸ਼ਾਪਿੰਗ ਹੋ ਰਹੀ ਹੈ ਪੂਰੀ। ਠੀਕ ਆ ਨਾ?
ਮੇਰੇ ਦੇਖੋ ਮੇਰੇ।
ਮੈਨੂੰ ਲੱਗ ਰਿਹਾ ਠੀਕ ਤੂੰ। ਇੱਥੇ ਸਾਰਾ ਕੈਂਪਿੰਗ ਦਾ ਲੱਗਿਆ ਵਾ, ਦੇਖੋ ਸਮਾਨ, ਬੋਟ ਵਗੈਰਾ ਸਾਰਾ ਕੁਝ ਹੈ।
ਆ ਦੇਖੋ ਮੈਂ ਲੈਣਾ ਚਾਹੂੰਗਾ ਇਹ।
ਲੈਣੀ ਹੈ ਗੁਰਸਾਹਿਬ ਬੋਟ? ਗੁਰਸਾਹਿਬ ਨੇ ਤਾਂ ਆਪਣੀ ਕਰ ਲਈ ਸ਼ਾਪਿੰਗ। ਮੈਂ ਚਲੋ ਥੋੜੀ ਜਿਹੀ ਇਹ ਵੀ ਵੀਡੀਓ ਸ਼ੂਟ ਕਰਦੇ ਆ। ਸਾਰੀ ਇਹ ਜਿਹੜੀ ਮਾਰਕੀਟ ਆ, ਜਿਮ ਦਾ ਸਮਾਨ, ਖੇਡਾਂ ਵਾਲਾ ਸਾਰਾ ਕੁਝ ਮਿਲਦਾ ਜਾਨੀ ਇੱਥੇ। ਸਪੋਰਟਸ, ਕੈਂਪਿੰਗ ਵਗੈਰਾ ਕਰਦੇ ਜਿਵੇਂ ਆਪਾਂ, ਸਾਰਾ ਸਮਾਨ ਇੱਥੇ ਮਿਲਦਾ।
A posto così? A posto, grazie.
Gursahib ਤਾਂ ਹੋਇਆ ਵਾ ਪੂਰਾ ਖੁਸ਼, ਲੈ ਕੇ ਸਾਈਕਲ ਆਪਣਾ। ਗੁਰਸਾਹਿਬ ਤੰਗ ਤਾਂ ਨਹੀਂ ਬੈਠਾ?
ਪੀਣੇ ਵਾਲੇ ਚੱਕਰ ਚਾਕਲੇਟ ਆਏ ਰੱਖ ਲਵੇ।
ਚੱਲ ਬਾਏ, ਚੱਲੀਏ।
ਗਾਇਸ, ਆ ਦੇਖੋ, ਪ੍ਰਾਈਮ ਆ ਮੇਰੇ ਕੋਲ, ਪ੍ਰਾਈਮ। ਮੈਂ ਆ ਚੁੱਕੀ ਹਾਂ ਆਪਣੇ ਭੂਆ ਜੀ ਦੇ ਘਰ। ਮੈਂ ਭੂਆ ਜੀ ਨੂੰ ਕਿਹਾ ਮੈਂ ਅੱਜ ਖਾਣਾ ਪੀਜ਼ਾ, ਕਿਉਂਕਿ ਮੇਰਾ ਬਹੁਤ ਮਨ ਕਰਦਾ ਸੀ। ਅੱਜ ਖਾਵਾਂਗੇ ਟੇਸਟੀ ਟੇਸਟੀ ਪੀਜ਼ਾ, ਜਿਹਨੂੰ ਖਾ ਕੇ ਮਜ਼ਾ ਆਊਗਾ।
ਗੁਰਸਾਹਿਬ ਸਿੰਘ ਨੇ ਅੱਜ ਫਰਮਾਇਸ਼ ਕਰੀ ਆ, ਗੁਰਸਾਹਿਬ ਸਿੰਘ ਦੀ ਭੂਆ ਜੀ ਫਰਮਾਇਸ਼ ਕਰੀ ਨੇ ਸਪੈਸ਼ਲ ਪੀਜ਼ੇ ਦੀ।
ਗੁਰਸਾਹਿਬ ਦਾ ਪੀਜ਼ਾ ਤਿਆਰ ਹੋਣ ਲੱਗਿਆ ਵਾ।
ਇਹਨੂੰ ਤਾਂ ਆਪਣੀ ਭੂਆ ਜੀ ਦੇ ਪੀਜ਼ੇ ਬਹੁਤ ਪਸੰਦ ਆ, ਘਰ ਵੀ ਬਹੁਤ ਯਾਦ ਕਰਦਾ ਰਹਿੰਦਾ
ਹਾਂ,
ਗੁਰਸਾਹਿਬ।
ਪੀਜ਼ਾ ਨੂੰ ਸੋਹਣਾ ਲੱਗਦਾ ਗੁਰਸਾਹਿਬ ਨੂੰ।
ਦੇਖ ਲੈ ਕਿਹੜੀ ਕਿਹੜੀ ਟੌਪਿੰਗ ਕਰਵਾਉਣੀ ਹੈ ਗੁਰਸਾਹਿਬ ਨੇ।
ਸਾਰੀਆਂ।
ਸਾਰੀਆਂ ਹੀ? ਠੀਕ ਹੈ।
ਆਹ ਲੈ, ਤੇਰੀ ਯੈਲੋ ਵੀ ਪਾਤੀ।
ਯੈਲੋ ਯੈਲੋ ਤੇਰੀ ਪਟਕੇ ਵਰਗੀ।
ਹਾਂ।
ਮੈਂ ਤਾਂ ਸਾਰਾ ਰੰਗ ਬਰੰਗਾ ਬਣਾਤਾ। ਗੁਰਸਾਹਿਬ ਖਾਣ ਲੱਗਿਆ ਵਾ ਪੀਜ਼ਾ। ਕਿਵੇਂ ਲੱਗਿਆ ਗੁਰਸਾਹਿਬ ਪੀਜ਼ਾ?
ਬਹੁਤ ਵਧੀਆ।
ਵਧੀਆ। ਮੈਨੂੰ ਤਾਂ ਆਪ ਬਹੁਤ ਪਸੰਦ ਆਏ ਪੀਜ਼ੇ, ਬਹੁਤ ਸਵਾਦ ਬਣੇ ਹੋਏ ਜੀ।
ਵਧੀਆ।
ਵਧੀਆ ਲੱਗੇ ਪੂਰੇ।
ਚਲੋ।
ਤਾਂ ਹੀ ਤੁਹਾਡੇ ਕੋਲ ਆ ਕੇ ਪੀਜ਼ਾ ਖਾਧਾ ਸੀ ਪਹਿਲਾਂ।
ਵਧੀਆ ਲੱਗਿਆ।
ਬਾਹਰ ਨਹੀਂ ਕਰਿਆ ਆਰਡਰ। ਵਧੀਆ ਬਣੇ ਹੋਏ ਪੀਜ਼ੇ ਬਹੁਤ। ਆਪਣਾ ਸਾਈਕਲ ਦਿਖਾਉਣ ਲੱਗੇ ਹੈ ਭੂਆ ਜੀ ਨੂੰ।
ਟਰੱਕ ਤੋਂ ਗੱਡੀ ਲਾ ਲੇ ਕਰਨੀ, ਉਹਦੇ ਗੱਡੀ ਧੋ ਲੈ।
ਗੁਰਲੀਨ ਨੇ ਤਾਂ ਹੁਣ ਸਭ, ਗੁਰਸਾਹਿਬ ਨੂੰ ਤਾਂ ਹੁਣ ਸਭ ਨੂੰ ਦਿਖਾਉਣਾ ਆਪਣਾ ਸਾਈਕਲ, ਦੀਦੀ ਨੂੰ ਵੀ ਦਿਖਾਉਣ ਲੱਗਿਆ ਵਾ।
ਉਹਦੇ ਪਈਆਂ।
ਚਲੋ ਠੀਕ ਆ ਜੀ ਫਿਰ।
ਹਾਂ, ਠੀਕ ਆ ਵੀਰ ਜੀ।
ਮਿਲਦੇ ਆ ਫਿਰ।
ਹਾਂ।
ਹੁਣ ਕਰੀਏ ਤਿਆਰੀ ਘਰ ਨੂੰ ਜਾਣ ਦੀ। ਹੁਣ ਤੁਸੀਂ ਮਾਰਿਓ ਗੇੜਾ।
ਹੁਣ ਅਸੀਂ ਵੀ ਮਾਰੂਗੇ ਗੇੜਾ।
ਸਾਰੇ ਜਣੇ ਜ਼ਰੂਰ।
ਗੁਰਸਾਹਿਬ ਕਹਿ ਰਹੇ ਤੇ ਦੁਬਾਰਾ ਨਵੀਂ ਕੋਈ ਸੈਟਿੰਗ ਕਰਤੀ ਹੋਰ।
ਨਵੀਂ ਸੈਟਿੰਗ ਦੇਖਿਓ ਗੁਰਸਾਹਿਬ।
ਉਹ ਅੱਗੇ ਫੜਾ ਦੂੰਗੇ ਜਾ ਕੇ।
ਚਲੋ ਠੀਕ ਹੈ ਜੀ, ਮਾਰਿਓ ਗੇੜਾ।
ਬਾਏ।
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 ਚਲੋ ਠੀਕ ਆ ਵੀਰ ਜੀ।
ਚਲੋ ਠੀਕ ਆ, ਓਕੇ।